ਸਤਿ ਸ੍ਰੀ ਅਕਾਲ ਜੀ। ਅੱਜ 1 ਜੁਲਾਈ ਆ ਤੇ ਅੱਜ ਦੇ ਦਿਨ ਜਿਵੇਂ ਕਿ ਕੈਨੇਡਾ ਡੇ ਮਨਾਇਆ ਜਾਂਦਾ ਵਾ। ਤੇ ਇਹ ਦਿਨ ਕਿਉਂ ਮਨਾਇਆ ਜਾਂਦਾ ਵਾ ਵੀ ਇਸ ਦਿਨ ਆ ਵੀ ਕੈਨੇਡਾ ਦੇਸ਼ ਆ ਜਿਹੜਾ ਉਹ ਬਣਿਆ ਸੀਗਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆ ਵੀ ਕੈਨੇਡਾ ਦੇਸ਼ ਆ ਜਿਹੜਾ ਉਹ ਕਿਵੇਂ ਬਣਿਆ ਸੀਗਾ ਤੇ ਕਿਵੇਂ ਆ ਵੀ ਇਹ ਪੰਜਾਬੀਆਂ ਦਾ ਜਿਹੜਾ ਉਹ ਪਹਿਲਾ ਪਸੰਦੀਦਾ ਦੇਸ਼ ਬਣਿਆ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆ। ਜਿਵੇਂ ਕਿ ਕੈਨੇਡਾ ਦੇਸ਼ ਇੱਕ ਨਾਰਥ ਅਮੈਰੀਕਾ ਦੇ ਵਿੱਚ ਪੈ ਜਾਂਦਾ ਵਾ ਤੇ ਸਿਰਫ ਇਹਦੇ ਨਾਲ ਇੱਕ ਅਮਰੀਕਾ ਹੀ ਲੱਗਦਾ ਵਾ ਤੇ ਹੋਰ ਇਹ ਕਿਸੇ ਦੇਸ਼ ਨਾਲ ਨਹੀਂ ਲੱਗਦਾ ਹੈਗਾ। ਤੇ ਅੱਜ ਤੋਂ ਜਿਵੇਂ ਕਿ 16,000 ਸਾਲ ਪਹਿਲੋਂ ਜਿਵੇਂ ਜਦੋਂ ਇਹ ਦੇਸ਼ ਜਿਵੇਂ ਕਿ ਏਸ਼ੀਆ ਨਾਲ ਜੁੜਿਆ ਹੁੰਦਾ ਸੀਗਾ ਤੇ ਉਦੋਂ ਉੱਥੋਂ ਦੀ ਸਰਬੀਆ ਦੇ ਵਿੱਚ ਦੀ ਆ ਜਿਹੜੇ ਕਿ ਬੰਦੇ ਆਏ ਸੀਗੇ ਇੱਥੇ, ਤੇ ਉਹ ਜਿਵੇਂ ਕਿ ਫੇਰ ਹੌਲੀ ਹੌਲੀ ਸਮੁੰਦਰ ਦੇ ਜਿਵੇਂ ਕਿ ਉੱਥੇ ਸਮੁੰਦਰ ਆਉਣ ਨਾਲ ਵੀ ਉਹ ਜਿਵੇਂ ਕਿ ਗੈਪ ਪੈ ਗਿਆ। ਤੇ ਪਰ ਉਦੋਂ ਜਿਵੇਂ 16,000 ਸਾਲ ਪਹਿਲਾਂ ਇੱਥੇ ਬੰਦੇ ਆ ਗਏ ਸੀਗੇ ਤੇ ਉਹ ਆ ਕੇ ਇੱਥੇ ਵੀ ਅਲੱਗ-ਅਲੱਗ ਕੋਨਿਆਂ ਦੇ ਵਿੱਚ ਵਸ ਗਏ ਸੀਗੇ ਤੇ ਜਾਂ ਉਹਨਾਂ ਦੀ ਭਾਸ਼ਾ ਵੀ ਅਲੱਗ ਸੀਗੀ ਤੇ ਬਾਕੀ ਉਹ ਜਿਵੇਂ ਕਿ ਥੋੜ੍ਹੇ ਮੋਟੇ ਇੱਥੇ ਕੰਮ ਕਰਦੇ ਰਹਿੰਦੇ ਸੀਗੇ ਤੇ ਉਹਨਾਂ ਲੋਕਾਂ ਨੂੰ ਹੀ ਇੱਥੋਂ ਦੇ ਕਹਿੰਦੇ ਆ ਵੀ ਨੇਟਿਵ ਲੋਕ ਕਹਿੰਦੇ ਆ ਤੇ ਜਾਂ ਇੰਡੀਜੀਨੀਅਸ ਲੋਕ ਕਹਿੰਦੇ ਆ। ਤੇ ਉਹ ਤੋਂ ਬਾਅਦ 'ਚੋਂ ਫਿਰ ਜਿਵੇਂ ਕਿ ਲਗਭਗ ਜਿਵੇਂ 1495 ਦੇ ਕਰੀਬ ਵੀ ਬੰਦੇ ਆ ਜਿਹੜੇ ਉਹ ਦੁਨੀਆ ਲੱਭਣ ਤੁਰ ਪੈਂਦੇ ਆ, ਵੀ ਨਵੀਂ ਧਰਤੀ ਲੱਭਣ ਤੁਰ ਪੈਂਦੇ ਆ। ਤੇ ਇੱਥੇ ਸਾਰਿਆਂ ਨਾਲੋਂ ਪਹਿਲੋਂ ਜਿਵੇਂ ਕਿ ਫਰਾਂਸ ਤੋਂ ਬੰਦਾ ਆਉਂਦਾ ਵਾ ਇੱਥੇ ਦੁਨੀਆ ਲੱਭਣ, ਤੇ ਫਿਰ ਜਿਵੇਂ ਇੱਥੋਂ ਦੇ ਇੱਕ ਇਟਾਲੀਅਨ ਵੀ ਬੰਦਾ ਲੱਭਣ ਆਉਂਦਾ ਵਾ, ਵੀ ਉਹਨੂੰ ਸਪਾਂਸਰ ਕੀਤਾ ਹੁੰਦਾ ਵਾ ਇੰਗਲੈਂਡ ਵਾਲਿਆਂ ਨੇ। ਤੇ ਉਹ ਜਦੋਂ ਆ ਕੇ ਇੱਥੇ ਦੇਖਦਾ ਵਾ ਵੀ ਧਰਤੀ ਬਹੁਤ ਆ, ਜਿਵੇਂ ਕਿ ਵੱਡੀ ਧਰਤੀ ਆ ਤੇ ਬਾਕੀ ਇੱਥੇ ਲੋਕ ਆ ਜਿਹੜੇ ਉਹ ਵੀ ਘੱਟ ਰਹਿੰਦੇ ਆ। ਪਰ ਉਹ ਤੋਂ ਪਹਿਲੋਂ ਹੀ ਜਿਵੇਂ ਕਿ ਜਿਹੜਾ ਫਰਾਂਸ ਦਾ ਬੰਦਾ ਆਇਆ ਸੀਗਾ ਤੇ ਉਹਨੇ ਇਹ ਧਰਤੀ ਦੀ ਆ ਜਿਵੇਂ ਕਿ ਖੋਜ ਕਰ ਲਈ ਸੀਗੀ ਤੇ ਉਹਦੇ ਖੋਜ ਕਰਨ ਨਾਲ ਜਿਵੇਂ ਕਿ ਫਰਾਂਸ ਤੋਂ ਆ ਕੇ ਆ ਜਿਹੜੇ ਲੋਕ ਇੱਥੇ ਵਸਣ ਲੱਗ ਜਾਂਦੇ ਆ ਤੇ ਉਹ ਜਿਵੇਂ ਕਿ ਉਹ ਸ਼ੁਰੂ ਹੁੰਦੇ ਆ ਵੀ ਜਿਵੇਂ ਨੋਵਾ ਸਕੋਸ਼ੀਆ ਵੱਲ ਤੋਂ ਸ਼ੁਰੂ ਹੁੰਦੇ ਆ ਤੇ ਫਿਰ ਉਹ ਕਿਊਬਿਕ ਦੇ ਵਿੱਚ ਵੀ ਆ ਕੇ ਵਸ ਜਾਂਦੇ ਆ ਤੇ ਉਹ ਨਵਾਂ ਸ਼ਹਿਰ ਆ ਜਿਹੜਾ ਕਿ ਵਸਾਉਂਦੇ ਆ ਮੌਂਟਰੀਅਲ। ਤੇ ਉਹ ਏਰੀਏ ਦੇ ਵਿੱਚ ਜਿਵੇਂ ਕਿ ਕਾਫੀ ਲੋਕ ਆ ਜਿਵੇਂ ਕਿ ਫਰਾਂਸ ਤੋਂ ਆ ਕੇ ਆ ਜਿਹੜੇ ਰਹਿਣ ਲੱਗ ਜਾਂਦੇ ਆ ਤੇ ਉਹ ਭਾਸ਼ਾ ਵੀ ਆ ਜਿਹੜੀ ਭਾਸ਼ਾ ਵੀ ਆ ਫਰਾਂਸ ਦੀ ਬੋਲਦੇ ਆ, ਫਰੈਂਚ ਭਾਸ਼ਾ। ਤੇ ਜਿਹੜੇ ਇੱਥੋਂ ਦੇ ਨੇਟਿਵ ਬੰਦੇ ਰਹਿੰਦੇ ਹੁੰਦੇ ਆ ਵੀ ਪਹਿਲੋਂ ਤਾਂ ਜਿਵੇਂ ਉਹ ਟਾਈਮਾਂ ਦੇ ਵਿੱਚ ਉਹਨਾਂ ਦੀ ਗਿਣਤੀ ਕਹਿੰਦੇ ਆ ਵੀ 5 ਲੱਖ ਤੋਂ ਲੈ ਕੇ 20 ਲੱਖ ਦੇ ਕਰੀਬ ਸੀਗੀ। ਵੀ ਪਹਿਲੋਂ ਤਾਂ ਉਹ ਜਿਵੇਂ ਇਹਨਾਂ ਦੇ ਨਾਲ ਜਿਵੇਂ ਮਿਲ ਜੁਲ ਕੇ ਆ ਜਿਹੜੇ ਰਹਿੰਦੇ ਆ। ਤੇ ਕੁਛ ਕੁ ਜਿਵੇਂ ਜਦੋਂ ਉਹ ਬਾਹਰੀ ਲੋਕ ਆ ਕੇ ਇੱਥੇ ਵਸਣ ਲੱਗ ਜਾਂਦੇ ਆ ਵੀ ਉਹ ਨਾਲ ਹੀ ਆ ਜਿਵੇਂ ਕਿ ਬਿਮਾਰੀਆਂ ਲੈ ਆਉਂਦੇ ਆ ਵੀ ਯੂਰਪ ਤੋਂ ਆ ਕੇ ਜਿਹੜੇ ਵਸਦੇ ਹੁੰਦੇ ਆ, ਤੇ ਜਿਹੜੇ ਇੱਥੋਂ ਦੇ ਨੇਟਿਵ ਬੰਦੇ ਹੁੰਦੇ ਆ ਵੀ ਉਹ ਬਿਮਾਰੀਆਂ ਜਿਹੜੀਆਂ ਸਹਿਣ ਨਹੀਂ ਕਰ ਪਾਉਂਦੇ, ਤੇ ਕੁਛ ਕੁ ਤਾਂ ਉਹ ਬਿਮਾਰੀਆਂ ਦੇ ਨਾਲ ਮਰ ਜਾਂਦੇ ਆ, ਤੇ ਕੁਛ ਕੁ ਜਿਵੇਂ ਜਿਹੜੇ ਫਰੈਂਚ ਦੇ ਲੋਕ ਆ ਕੇ ਵਸਦੇ ਹੁੰਦੇ ਆ ਵੀ ਉਹ ਉਹਨਾਂ ਨਾਲ ਵਿਆਹ ਕਰਾ ਲੈਂਦੇ ਆ, ਤੇ ਐਂ ਕਰਕੇ ਆ ਵੀ ਉਹਨਾਂ ਦੀ ਗਿਣਤੀ ਆ ਜਿਹੜੀ ਉਹ ਘਟ ਜਾਂਦੀ ਆ ਨੇਟਿਵ ਬੰਦਿਆਂ ਦੀ ਇੱਥੇ। ਤੇ ਜਿਵੇਂ ਕੁਛ ਕੁ ਪੂਰੇ ਕੈਨੇਡਾ 'ਤੇ ਨਹੀਂ ਫਰਾਂਸ ਦੇ ਬੰਦਿਆਂ ਨੇ ਜਿਵੇਂ ਕਬਜ਼ਾ ਕੀਤਾ ਸੀਗਾ। ਕੁਛ ਕੁ ਜਿਵੇਂ ਜੇ ਤੁਸੀਂ ਕੈਨੇਡਾ ਦਾ ਨਕਸ਼ਾ ਦੇਖੋਗੇ ਤਾਂ ਜਿਵੇਂ ਕਿ ਕਿਊਬਿਕ ਏਰੀਏ 'ਤੇ ਕਬਜ਼ਾ ਕੀਤਾ ਸੀਗਾ ਤੇ ਜਾਂ ਨੋਵਾ ਸਕੋਸ਼ੀਆ ਅੱਲੀ ਉਹਨਾਂ ਨੇ ਕਬਜ਼ਾ ਕੀਤਾ ਸੀਗਾ। ਤੇ ਫਿਰ ਹੌਲੀ ਹੌਲੀ ਜਿਵੇਂ ਕਿ ਇੰਗਲੈਂਡ ਦੇ ਬੰਦੇ ਵੀ ਆ ਕੇ ਆ ਜਿਹੜੇ ਇੱਥੇ ਵਸਣ ਲੱਗ ਜਾਂਦੇ ਆ, ਤੇ ਜਦੋਂ ਇੰਗਲੈਂਡ ਦੇ ਬੰਦੇ ਵਸਣ ਲੱਗ ਜਾਂਦੇ ਆ ਕੈਨੇਡਾ ਦੇ ਵਿੱਚ ਆ ਕੇ, ਤਾਂ ਫਿਰ ਤੁਸੀਂ ਦੇਖ ਲਓ ਵੀ ਦੋ ਜਿਹੜੀਆਂ ਕਮਿਊਨਿਟੀਆਂ ਹੁੰਦੀਆਂ ਵਾ ਵੀ ਉਹਨਾਂ ਦੇ ਵਿੱਚ ਆ ਜਿਹੜਾ ਟਕਰਾਅ ਸ਼ੁਰੂ ਹੋ ਜਾਂਦਾ ਵਾ ਰਾਜ ਨੂੰ ਲੈ ਕੇ, ਤੇ ਲੜਾਈ ਵੀ ਹੁੰਦੀ ਆ ਇਹਨਾਂ ਦੇ ਵਿੱਚ। ਤੇ ਫਿਰ ਗੱਲ ਇੱਥੇ ਪਹੁੰਚਦੀ ਆ ਵੀ ਦੋਨੇ ਜਿਹੜੀਆਂ ਕਮਿਊਨਿਟੀਆਂ, ਇੰਗਲੈਂਡ ਵਾਲੇ ਬੰਦੇ ਤੇ ਫਰਾਂਸ ਵਾਲੇ, ਵੀ ਉਹ ਏਰੀਆ ਵੰਡ ਲੈਂਦੇ ਆ ਵੀ ਤੁਸੀਂ ਇੰਨੇ ਏਰੀਏ 'ਚ ਕਬਜ਼ਾ ਕਰੋਗੇ ਤੇ ਤੁਹਾਡਾ, ਫਰਾਂਸ ਵਾਲੇ ਕਹਿੰਦੇ ਵੀ ਸਾਡਾ ਇੰਨੇ ਏਰੀਏ 'ਚ ਕਬਜ਼ਾ ਹੋਊਗਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਵਾਂ ਵੀ ਉਦੋਂ ਹਲੇ ਅਮਰੀਕਾ ਦੀ ਆ ਜਿਹੜੀ ਇਹ ਸਥਾਪਨਾ ਨਹੀਂ ਹੋਈ ਸੀਗੀ, ਅਮਰੀਕਾ ਦੇਸ਼ ਆ ਜਿਹੜਾ ਉਹ ਹੋਂਦ ਦੇ ਵਿੱਚ ਨਹੀਂ ਆਇਆ ਸੀਗਾ, ਤੇ ਸਿਰਫ ਪੂਰਾ ਜਿਵੇਂ ਨਾਰਥ ਅਮੈਰੀਕਾ ਹੀ ਸੀਗਾ, ਤੇ ਪੂਰੇ ਨਾਰਥ ਅਮੈਰੀਕਾ 'ਤੇ ਵੀ ਨਹੀਂ ਕਬਜ਼ਾ ਸੀਗਾ। ਜਿਵੇਂ ਕਿ ਵੈਨਕੂਵਰ ਸਾਈਡ ਹਲੇ ਕੋਈ ਗਿਆ ਨਹੀਂ ਸੀਗਾ, ਉੱਥੇ ਨੇਟਿਵ ਬੰਦੇ ਹੀ ਰਹਿੰਦੇ ਸੀਗੇ। ਮੇਨ ਇਹਨਾਂ ਦਾ ਕਬਜ਼ਾ ਜਿਵੇਂ ਕਿ ਕਿਊਬਿਕ ਸਾਈਡ ਤੇ ਅੰਟਾਰੀਓ ਸਾਈਡ ਸੀਗਾ ਤੇ ਜਾਂ ਅਮਰੀਕਾ ਦੇ ਵਿੱਚ ਇਹਨਾਂ ਦਾ ਕਬਜ਼ਾ ਸੀਗਾ। ਤੇ ਫਿਰ ਉਹ ਜਿਹੜੇ ਇੰਗਲੈਂਡ ਵਾਲੇ ਬੰਦੇ ਹੁੰਦੇ ਆ, ਉਹ ਫਰਾਂਸ ਦੇ ਬੰਦਿਆਂ 'ਤੇ ਆ ਜਿਹੜੇ ਉਹ ਭਾਰੀ ਪੈ ਜਾਂਦੇ ਆ, ਤੇ ਵੀ ਉਹਨਾਂ ਫਰਾਂਸ ਦਾ ਇੱਥੋਂ ਰਾਜ ਆ ਜਿਹੜਾ ਉਹ ਖਤਮ ਹੋ ਜਾਂਦਾ ਵਾ। ਤੇ ਇੰਗਲੈਂਡ ਦੇ ਬੰਦੇ ਜਦੋਂ ਭਾਰੀ ਪੈਂਦੇ ਆ ਤਾਂ ਉਹ ਜਿਹੜਾ ਫਰਾਂਸ ਵਾਲੇ ਆ ਵੀ ਉਹ ਰਾਜ ਇੱਥੋਂ ਛੱਡ ਕੇ ਚਲੇ ਜਾਂਦੇ ਆ। ਤੇ ਪਰ ਉਹਨਾਂ ਨੇ, ਇੰਗਲੈਂਡ ਵਾਲੇ ਬੰਦਿਆਂ ਨੇ ਇੱਕ ਗੱਲ ਕਹੀ ਸੀਗੀ ਵੀ ਜਿਹੜਾ ਤੁਹਾਡਾ ਕਲਚਰ ਆ ਫਰਾਂਸ ਦਾ ਤੇ ਜਾਂ ਬੋਲੀ ਆ ਵੀ ਉਹਨੂੰ ਅਸੀਂ ਕੁਛ ਨਹੀਂ ਕਹਿੰਦੇ ਹੈਗੇ, ਤੇ ਤੁਸੀਂ ਬੋਲ ਸਕਦੇ ਹੋ, ਤੇ ਪਰ ਰਾਜ ਆ ਜਿਹੜਾ ਇੰਗਲੈਂਡ ਦਾ ਰਹੂਗਾ। ਤੇ ਫੇਰ ਕੀ ਹੁੰਦਾ ਵਾ, ਜਿਵੇਂ ਕਿ 17ਵੀਂ ਸਦੀ ਆ ਜਾਂਦੀ ਆ ਤੇ ਜਿਹੜਾ ਅਮਰੀਕਾ ਹੁੰਦਾ ਵਾ, ਉੱਧਰੋਂ ਆ ਜਿਹੜੀ ਬਗਾਵਤ ਸ਼ੁਰੂ ਹੋ ਜਾਂਦੀ ਆ ਇੰਗਲੈਂਡ ਦੇ ਵਿਰੁੱਧ, ਤੇ ਵੀ ਬਗਾਵਤ ਇੰਨੀ ਵੱਧ ਜਾਂਦੀ ਆ ਵੀ ਜਿਹੜਾ ਕਿ ਨਵਾਂ ਇੱਕ ਦੇਸ਼ ਹੋਂਦ ਦੇ ਵਿੱਚ ਆਉਂਦਾ ਵਾ ਅਮੈਰੀਕਾ, ਤੇ ਅਮੈਰੀਕਾ ਦੇਸ਼ ਹੋਂਦ ਦੇ ਵਿੱਚ ਆ ਜਾਂਦਾ ਵਾ। ਤੇ ਪਰ ਜਿਹੜੇ ਉੱਥੇ ਲੋਕ ਹੁੰਦੇ ਆ, ਜਿਵੇਂ ਕਿ ਜਿਹੜੇ ਗੋਰਿਆਂ ਦੇ ਪੱਖ ਦੇ ਹੁੰਦੇ ਆ, ਇੰਗਲੈਂਡ ਵਾਲਿਆਂ ਦੇ, ਵੀ ਉਹ ਉੱਥੋਂ ਸ਼ਿਫਟ ਹੋ ਕੇ ਫਿਰ Canada ਦੇ ਵਿੱਚ ਆ ਜਾਂਦੇ ਆ। ਤੇ ਜਦੋਂ Canada ਦੇ ਵਿੱਚ ਆ ਜਾਂਦੇ ਆ ਤੇ ਹਲੇ ਪੂਰਾ Canada ਵਾ ਜਿਹੜਾ ਉਹ ਹੋਂਦ ਦੇ ਵਿੱਚ ਨਹੀਂ ਆਇਆ ਸੀਗਾ। ਸਿਰਫ ਜਿਵੇਂ ਤੁਸੀਂ ਥੱਲੜਾ ਪਾਸਾ ਹੀ ਦੇਖ ਸਕਦੇ ਆ, ਅੰਟਾਰੀਓ, ਕਿਊਬਿਕ ਤੇ ਜਾਂ ਨੋਵਾ ਸਕੋਸ਼ੀਆ ਜਾਂ ਪ੍ਰਿੰਸ ਐਡਵਰਡ ਆਈਲੈਂਡ, ਬਈ ਇਹੀ ਅੱਧਾ ਕੁ Canada ਵਾ ਜਿਹੜਾ ਉਹ ਹੋਂਦ ਦੇ ਵਿੱਚ ਆਇਆ ਸੀਗਾ ਤੇ ਵੈਨਕੂਵਰ ਅੱਲੀ ਉਹ ਹਲੇ ਪਹੁੰਚੇ ਨਹੀਂ ਸੀਗੇ। ਉਹਨਾਂ ਦੇ ਪਹੁੰਚਣ ਦਾ ਮਕਸਦ ਕੀ ਸੀਗਾ? ਮਕਸਦ ਵੀ ਉਹ ਉੱਧਰ ਕਿਉਂ ਨਹੀਂ ਪਹੁੰਚੇ ਸੀਗੇ? ਇੱਕ ਤਾਂ ਵੀ ਉੱਧਰ ਦੂਰ ਜ਼ਿਆਦਾ ਪੈਂਦਾ ਸੀਗਾ ਤੇ ਇੱਕ ਕੋਈ ਰੇਲਵੇ, ਜਿਹੜੀ ਰੇਲਵੇ ਦੀ ਕੋਈ ਫੈਸਿਲਿਟੀ ਹੈ ਨਹੀਂ ਸੀਗੀ ਉੱਧਰ। ਤਾਂ ਉਹ ਏਰੀਏ ਨੂੰ ਵੀ ਵਿੱਚ ਰਲਾਉਣ ਲਈ ਇਹਨਾਂ ਨੇ ਭਰੋਸਾ ਦਿੱਤਾ ਸੀਗਾ ਵੀ ਅਸੀਂ ਜਿਹੜਾ ਤੁਹਾਡੇ ਨਾਲ ਵੀ ਰੇਲਵੇ ਦੀ ਆ ਵੀ ਰੇਲਵੇ ਸ਼ੁਰੂ ਕਰਾਂਗੇ, ਵੀ ਤੁਸੀਂ ਸਾਡੇ ਨਾਲ ਆ ਕੇ ਆ ਜਿਹੜੇ ਉਹ ਰਲ ਜਾਓ। ਤੇ ਉਹਨਾਂ ਦੇ ਭਰੋਸੇ ਤੇ ਫਿਰ ਇਹ ਜਿਵੇਂ ਵੈਨਕੂਵਰ ਸਾਈਡ ਵਾਲੇ ਵੀ ਰਲ ਜਾਂਦੇ ਆ ਇਹਨਾਂ ਦੇ ਨਾਲ। ਤੇ ਜਦੋਂ ਵੈਨਕੂਵਰ ਵਾਲੇ ਰਲ ਜਾਂਦੇ ਆ ਤੇ ਫਿਰ 1867 ਦੇ ਵਿੱਚ ਆ ਵੀ Canada ਵਾ ਜਿਹੜਾ ਉਹ ਹੋਂਦ ਦੇ ਵਿੱਚ ਆਉਂਦਾ ਵਾ, ਜਿੰਨੇ ਏਰੀਏ ਹੁੰਦੇ ਆ ਵੀ ਉਹ ਇਕੱਠੇ ਰਲ ਜਾਂਦੇ ਆ ਤੇ ਫਿਰ ਇੱਕ Canada ਦੇਸ਼ ਆ ਜਿਹੜਾ ਉਹ ਬਣਦਾ ਵਾ 1867 ਦੇ ਵਿੱਚ। ਤੇ ਪਰ ਹਲੇ ਵੀ ਆ ਜਿਹੜਾ ਕਿ ਗੋਰਿਆਂ ਦਾ ਰਾਜ ਹੀ ਹੁੰਦਾ ਵਾ ਇੱਥੇ Canada ਦੇ ਵਿੱਚ, ਤੇ ਬਈ ਉਹ ਜਿਵੇਂ ਉਹਨਾਂ ਦਾ ਹੀ ਸਾਰਾ ਕੁਛ ਚੱਲਦਾ ਹੁੰਦਾ ਵਾ। ਤੇ ਫੇਰ ਤੁਸੀਂ ਦੇਖ ਸਕਦੇ ਆ ਵੀ 19ਵੀਂ, ਫਿਰ 1900 ਆ ਜਾਂਦਾ, 1901 ਆ ਜਾਂਦਾ ਵਾ। ਤੇ ਜਿਵੇਂ ਕਿ ਪੰਜਾਬੀ ਆ ਵੀ ਪਹਿਲਾ ਪੰਜਾਬੀ Canada ਦੇ ਵਿੱਚ ਕਦੋਂ ਪਹੁੰਚਿਆ ਸੀਗਾ? 1897 ਦੇ ਵਿੱਚ। ਵੀ ਉਹਦੇ ਪਹੁੰਚਣ ਦਾ ਕੀ ਰਾਜ ਸੀਗਾ? ਵੀ ਇੰਡੀਆ ਦੇ ਉੱਤੇ ਵੀ ਗੋਰਿਆਂ ਦਾ ਰਾਜ ਸੀਗਾ ਤੇ ਜਿਹੜੇ ਸਿੱਖ ਆ ਵੀ ਉਹ ਗੋਰਿਆਂ ਦੀ ਫੌਜ ਦੇ ਵਿੱਚ ਜ਼ਿਆਦੇ ਕੰਮ ਕਰਦੇ ਸੀਗੇ। ਤੇ ਜਦੋਂ ਉਹ ਇੱਧਰ ਇੰਗਲੈਂਡ ਵੱਲੀ ਆਉਂਦੇ ਹੁੰਦੇ ਸੀਗੇ ਗੋਰੇ, ਤਾਂ ਉਹਨਾਂ ਦੀ ਫੌਜ ਦੇ ਥਰੂ ਆ ਵੀ ਬੰਦੇ ਆ ਜਾਂਦੇ ਹੁੰਦੇ ਸੀਗੇ Canada. ਤਾਂ 1897 ਦੇ ਵਿੱਚ ਜਿਵੇਂ ਕਿ ਪਹਿਲਾ ਸਿੱਖ ਆਇਆ ਸੀਗਾ ਤੇ ਫਿਰ 20ਵੀਂ ਸਦੀ ਦੇ ਵਿੱਚ ਵੀ ਸਿੱਖ ਇੱਥੇ ਜ਼ਿਆਦਾ ਗਿਣਤੀ ਦੇ ਵਿੱਚ ਆਉਣ ਲੱਗ ਜਾਂਦੇ ਆ ਤੇ ਇੱਥੇ ਜਿਹੜਾ ਡਿਵੈਲਪਮੈਂਟ ਦਾ ਕੰਮ ਆ ਵੀ ਉਹ ਵੀ ਸ਼ੁਰੂ ਹੋ ਜਾਂਦਾ ਵਾ Canada ਦੇ ਵਿੱਚ। ਤੇ ਬਾਕੀ ਇਹਨਾਂ ਨੂੰ ਜਿਵੇਂ ਕਿ ਖੋਜਾਂ ਵੀ ਜਿਵੇਂ ਕਿਤੇ ਸੋਨੇ ਦੀ ਖੋਜ ਹੋ ਗਈ ਤੇ ਕਿਤੇ ਜਿਵੇਂ ਕਿ ਮਿਨਰਲ ਦੀ ਖੋਜ ਹੋ ਗਈ, ਵੀ ਇਹਨਾਂ ਨੂੰ ਜਿਵੇਂ ਕਿ ਖਣਿਜ ਪਦਾਰਥ ਆ ਧਰਤੀ 'ਚੋਂ ਲੱਭਣ ਲੱਗ ਗਏ ਤੇ ਉੱਧਰੋਂ ਜਿਵੇਂ ਕਿ ਡਿਵੈਲਪਮੈਂਟ ਹੋ ਗਈ ਵੀ ਰੇਲਵੇ ਦੀਆਂ ਲਾਈਨਾਂ ਵਾ ਜਿਹੜੀਆਂ ਵਿਛਣ ਲੱਗ ਗਈਆਂ ਤੇ ਬਾਕੀ ਆ ਜਿਹੜੇ ਇਮੀਗ੍ਰੈਂਟ ਬਾਹਰੋਂ ਆਉਣ ਲੱਗ ਗਏ, ਉਹਦੇ ਕਰਕੇ ਜਿਵੇਂ ਕਿ Canada ਦੇ ਵਿੱਚ ਆ ਵੀ ਬਹੁਤ ਜਿਵੇਂ 20ਵੀਂ ਸਦੀ ਦੇ ਵਿੱਚ ਬਹੁਤ ਤਰੱਕੀ ਹੋਈ Canada ਦੇ ਵਿੱਚ। ਤੇ ਬਾਕੀ ਜਿਹੜੀਆਂ ਉਹ ਅੱਡ ਅੱਡ ਸੂਬੇ ਸੀਗੇ ਵੀ ਉਹ ਵੀ ਇਕੱਠੇ ਰਲ ਗਏ ਸੀਗੇ। ਤੇ ਫਿਰ 1931 ਦੇ ਵਿੱਚ ਆ ਵੀ ਜਿਹੜੇ ਗੋਰੇ ਆ ਇੱਥੋਂ ਛੱਡ ਕੇ ਚਲੇ ਜਾਂਦੇ ਆ, ਜਿਹੜੇ ਇੰਗਲੈਂਡ ਵਾਲੇ ਗੋਰੇ ਸੀਗੇ ਵੀ ਉਹ ਆਪਦੇ ਦੇਸ਼ ਵਾਪਸ ਚਲੇ ਜਾਂਦੇ ਆ, ਪਰ ਹਲੇ ਵੀ ਪੂਰਨ ਤੌਰ ਤੇ ਆ ਜਿਹੜੀ ਆਜ਼ਾਦੀ ਕੈਨੇਡਾ ਨੂੰ ਨਹੀਂ ਮਿਲੀ ਸੀਗੀ। ਚਾਹੇ ਗੋਰੇ ਆ ਵੀ ਛੱਡ ਕੇ ਹੀ ਚਲੇ ਗਏ ਸੀਗੇ, ਪਰ ਜਿਹੜਾ ਉਹਨਾਂ ਦੇ ਕਾਨੂੰਨ ਸੀਗੇ ਉਹਨਾਂ ਦੇ ਹੀ ਲਾਗੂ ਹੁੰਦੇ ਸੀਗੇ ਸਾਰੇ, ਵੀ ਕਿਹੜੇ ਦੇਸ਼ ਨਾਲ ਤੁਸੀਂ ਵੀ ਫੋਰਨ ਪਾਲਿਸੀ ਆ ਜਿਹੜੀ ਵੀ ਇੰਗਲੈਂਡ ਵਾਲਿਆਂ ਦੀ ਲਾਗੂ ਹੁੰਦੀ ਸੀਗੀ ਕੈਨੇਡਾ ਦੇ ਵਿੱਚ। ਤਾਂ ਫੇਰ ਕੀ ਹੁੰਦਾ ਵਾ ਵੀ ਵਰਲਡ ਵਾਰ ਦੂਜੀ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ ਤੇ ਜਰਮਨ ਦੇ ਜਿਹੜੇ ਜਹਾਜ਼ ਆ ਵੀ ਉਹ ਕੈਨੇਡਾ ਦੇ ਸਮੁੰਦਰ ਦੇ ਵਿੱਚ ਆ ਜਾਂਦੇ ਆ। ਤੇ ਇਹਨਾਂ ਕੋਲੇ ਤਾਂ ਇੰਨੀ ਜਿਵੇਂ ਪਾਵਰ ਹੈ ਨਹੀਂ ਸੀਗੀ ਕੈਨੇਡਾ ਦੇ ਕੋਲੇ ਵੀ, ਨਾ ਇਹਨਾਂ ਕੋਲੇ ਫੌਜ ਸੀਗੇ ਤੇ ਨਾ ਇਹਨਾਂ ਕੋਲੇ ਕੋਈ ਹਥਿਆਰ ਇੰਨੇ ਵਧੀਆ ਸੀਗੇ। ਤਾਂ ਫਿਰ ਉਹ ਟਾਈਮ ਫੇਰ ਜਿਵੇਂ ਕਿ ਇੰਗਲੈਂਡ ਨੇ ਆ ਕੈਨੇਡਾ ਦੀ ਸਪੋਰਟ ਕੀਤੀ ਲੜਾਈ ਦੇ ਵਿੱਚ ਜਰਮਨ ਦੇ ਵਿਰੁੱਧ ਤੇ ਇਹ ਲੜੇ ਸੀਗੇ ਤੇ ਉਹ ਲੜਾਈ ਆ ਜਿਵੇਂ ਇਹ ਜਿੱਤ ਵੀ ਜਾਂਦੇ ਆ। ਤੇ ਫੇਰ ਜਦੋਂ ਲੜਾਈ ਜਿੱਤਣ ਤੋਂ ਬਾਅਦ ਚੋਂ ਤੇ ਫੇਰ ਕੈਨੇਡਾ ਵਾ ਜਿਹੜਾ ਕਿ ਪੂਰਾ ਕੰਮ ਕਰਦਾ ਵਾ ਵੀ ਆਪਦੇ ਹਥਿਆਰਾਂ ਤੇ ਵੀ ਕੰਮ ਕਰਦਾ ਵਾ ਵੀ ਅਸੀਂ ਕਿਵੇਂ ਤਕੜੇ ਹੋ ਸਕਦੇ ਆ, ਤੇ ਬਾਕੀ ਆ ਜਿਹੜਾ ਡਿਵੈਲਪਮੈਂਟ ਤੇ ਵੀ ਕੰਮ ਕਰਦਾ ਵਾ। ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਕੈਨੇਡਾ ਦੇ ਵਿੱਚ ਜਿਹੜੀਆਂ ਉਹ ਖੋਜਾਂ ਵੀ ਹੋਈਆਂ ਵਾ, ਜਿਵੇਂ ਕਿ ਇੱਕ ਪੋਲੀਓ ਦੀ ਦਵਾਈ ਆ ਵੀ ਉਹਦੀ ਖੋਜ ਵੀ ਕੈਨੇਡਾ ਦੇ ਵਿੱਚ ਹੋਈ ਆ, ਤੇ ਇੱਕ ਜਿਵੇਂ ਕਿ ਇਨਸੂਲਿਨ ਆ ਉਹਦੀ ਖੋਜ ਵੀ ਕੈਨੇਡਾ ਦੇ ਵਿੱਚ ਹੋਈ ਆ। ਤੇ 1982 ਦੇ ਵਿੱਚ ਜਿਵੇਂ ਕਿ ਕੈਨੇਡਾ ਫਿਰ ਆਪਦਾ ਕਾਨੂੰਨ ਆ ਜਿਹੜਾ ਉਹ ਬਣਾਉਂਦਾ ਵਾ ਤੇ ਫਿਰ ਇੰਗਲੈਂਡ ਨਾਲ ਇਹਦਾ ਕੋਈ ਜਿਹੜੇ ਪਹਿਲੋਂ ਇੰਗਲੈਂਡ ਦੇ ਕਾਨੂੰਨ ਹੀ ਲਾਗੂ ਹੁੰਦੇ ਆ, ਫਿਰ ਕੋਈ ਇਹਦਾ ਲੇਖਾ ਦੇਖਾ ਨਹੀਂ ਰਹਿ ਜਾਂਦਾ ਤੇ ਇਹ ਆਪਦੇ ਕਾਨੂੰਨ 1982 ਦੇ ਵਿੱਚ ਬਣਾਉਂਦਾ ਵਾ। ਤੇ ਜਿਹੜਾ ਹੁਣ ਨਾਟੋ ਬਣਿਆ ਹੋਇਆ ਵਾ ਕਾਫੀ ਦੇਸ਼ਾਂ ਦਾ ਰਲ ਕੇ ਵੀ ਉਹ ਵੀ ਕੈਨੇਡਾ ਨੇ ਸ਼ੁਰੂ ਕੀਤਾ ਸੀਗਾ। ਤੇ ਬਾਕੀ ਯੂਨਾਈਟਿਡ ਨੇਸ਼ਨ ਆ ਜਿਹੜਾ ਦੁਨੀਆ ਦਾ, ਉਹਦੇ ਅਲੱਗ-ਅਲੱਗ ਦੇਸ਼ ਆ ਜਿਹੜੇ ਮੈਂਬਰ ਆ ਵੀ ਉਹ ਵੀ ਕੈਨੇਡਾ ਨੇ ਆ ਜਿਹੜਾ ਸ਼ੁਰੂ ਕੀਤਾ ਸੀਗਾ। ਤੇ ਬਾਕੀ ਅਮਰੀਕਾ ਦੇ ਨਾਲ ਇਹਨਾਂ ਨੇ ਇੱਕ ਟਰੇਡ ਐਗਰੀਮੈਂਟ ਕੀਤਾ ਸੀਗਾ ਵੀ ਦੋਨੇ ਦੇਸ਼ ਵੀ ਬਿਨਾਂ ਕਿਸੇ ਟੈਕਸ ਤੋਂ ਆ ਆਪਸ ਦੇ ਵਿੱਚ ਆ ਜਿਹੜਾ ਉਹ ਵਪਾਰ ਕਰ ਸਕਦੇ ਆ। ਤੇ ਬਾਕੀ ਕੈਨੇਡਾ ਦੇ ਵਿੱਚ ਜਿਵੇਂ ਕਿ 10 ਆ ਜਿਹੜੇ ਉਹ ਸੂਬੇ ਆ ਤੇ 3 ਆ ਜਿਹੜੀਆਂ ਉਹ ਟੈਰੀਟਰੀਆਂ ਵਾ। ਤੇ ਕੈਨੇਡਾ ਦੁਨੀਆ ਦਾ ਐਡਾ ਵੱਡਾ ਦੇਸ਼ ਆ ਵੀ ਇਹ ਦੁਨੀਆ ਦਾ ਦੂਜਾ ਸਾਰਿਆਂ ਨਾਲੋਂ ਵੱਡਾ ਦੇਸ਼ ਕਰਕੇ ਇੱਥੇ ਜਿਵੇਂ ਕਿ 6 ਆ ਟਾਈਮ ਜ਼ੋਨ ਆ ਵੀ 6 ਅਲੱਗ-ਅਲੱਗ ਤਰ੍ਹਾਂ ਦੇ ਟਾਈਮ ਆ। ਜਿਵੇਂ ਕਿ ਤੁਸੀਂ ਟੋਰਾਂਟੋ ਸਾਈਡ ਆ ਤਾਂ ਅਲੱਗ ਟਾਈਮ ਆ, ਜੇ ਤੁਸੀਂ ਵੈਨਕੂਵਰ ਸਾਈਡ ਆ ਤਾਂ ਅਲੱਗ ਟਾਈਮ ਆ, ਤੇ ਬਾਕੀ ਜੇ ਤੁਸੀਂ ਨੋਵਾ ਸਕੋਸ਼ੀਆ ਵੱਲ ਆ ਤਾਂ ਅਲੱਗ ਟਾਈਮ ਆ। ਤਾਂ ਤੁਸੀਂ ਦੇਖ ਲਓ ਪੂਰੇ ਕੈਨੇਡਾ ਦੇ ਵਿੱਚ ਜਿਵੇਂ ਕਿ 6 ਟਾਈਮ ਜ਼ੋਨ ਆ। ਤੇ ਬਾਕੀ ਬਾਕੀ ਜਿਵੇਂ ਕਿ ਇੰਨੇ ਇੱਥੇ ਜਿਵੇਂ ਕਿ ਲੇਕਸ ਆ ਵੀ 2 ਮਿਲੀਅਨ ਦੇ ਕਰੀਬ ਲੇਕ ਆ ਵੀ ਫਰੈਸ਼ ਵਾਟਰ ਵਾਲੇ, ਤੇ 50% ਫਰੈਸ਼ ਵਾਟਰ ਆ ਵੀ ਉਹ ਕੈਨੇਡਾ ਦੇ ਵਿੱਚ ਹੀ ਪਾਇਆ ਜਾਂਦਾ ਵਾ ਦੁਨੀਆ ਦਾ। ਵੀ ਦੇਖ ਲਓ ਤੁਸੀਂ, ਐਡਾ ਵੱਡਾ ਦੇਸ਼ ਆ ਕੈਨੇਡਾ, ਤੇ ਬਾਕੀ ਇਹਦੀ ਆਬਾਦੀ ਆ ਜਿਹੜੀ ਵੀ ਉਹ ਵੀ ਇੰਨੀ ਨਹੀਂ ਹੈਗੀ, ਤੇ 40 ਮਿਲੀਅਨ ਦੇ ਕਰੀਬ ਹੀ ਇਹਦੀ ਆਬਾਦੀ ਆ। ਤਾਂ ਕਰਕੇ ਵੀ ਇਹਦੀ ਆਬਾਦੀ ਵੀ ਤਾਂ ਵੱਧਦੀ ਆ ਵੀ ਇੱਕ ਬਾਹਰੋਂ ਲੋਕ ਆਉਣ ਕਰਕੇ, ਵੀ ਇਮੀਗ੍ਰੇਸ਼ਨ ਕਰਕੇ ਇਹਦੀ ਆਬਾਦੀ ਆ ਵੱਧਦੀ ਆ। ਤੇ ਬਾਕੀ ਜਿੰਨੀ ਵੀ ਹੁਣ ਕੈਨੇਡਾ ਨੇ ਆ ਤਰੱਕੀ ਕੀਤੀ ਆ ਵੀ ਉਹ ਇਮੀਗ੍ਰੇਸ਼ਨ ਦੇ ਸਿਰ ਤੇ ਹੀ ਕੀਤੀ ਆ, ਤੇ ਵੀ ਬਾਹਰੋਂ ਲੋਕ ਆਏ ਤੇ ਉਹਨਾਂ ਨੇ ਮਿਹਨਤ ਕੀਤੀ, ਤੇ ਤਾਂ ਕਰਕੇ ਇਹ ਦੇਸ਼ ਆ ਜਿਹੜਾ ਕਿ ਇੰਨਾ ਡਿਵੈਲਪ ਹੋ ਸਕਿਆ। ਤੇ ਤੁਸੀਂ ਸਿੱਖ ਵੀ ਦੇਖ ਲਓ ਵੀ ਪੰਜਾਬੀ ਪਹਿਲਾਂ ਜਿਵੇਂ ਕਿ ਸਿੱਖ 1897 ਦੇ ਵਿੱਚ ਆਇਆ ਸੀਗਾ, ਤੇ ਉਦੋਂ ਤੋਂ ਆਉਣ ਦਾ ਜਿਹੜਾ ਰੁਝਾਨ ਆ ਉਹ ਚੱਲ ਸੋ ਚੱਲ ਹੀ ਆ ਕੈਨੇਡਾ ਦੇ ਵਿੱਚ। ਵੀ ਇੱਕ ਤਾਂ ਇੱਥੇ ਜਿਵੇਂ ਕਿ ਦੇਸ਼ ਜ਼ਿਆਦਾ ਵੱਡਾ ਵਾ, ਤੇ ਇੱਕ ਬਈ ਇੱਥੇ ਆਬਾਦੀ ਬਹੁਤ ਘੱਟ ਆ, ਤੇ ਤਾਂ ਕਰਕੇ ਇੱਥੇ ਜਿਵੇਂ ਕਿ ਕਾਮਯਾਬ ਹੋਣ ਦੇ ਆ ਜਿਹੜੇ ਮੌਕੇ ਜ਼ਿਆਦੇ ਆ। ਤਾਂ ਕਰਕੇ ਇੱਥੇ ਪੰਜਾਬੀਆਂ ਦਾ ਇਹ ਪਹਿਲੀ ਪਸੰਦੀਦਾ ਦੇਸ਼ ਬਣਿਆ ਹੋਇਆ ਵਾ ਕੈਨੇਡਾ। ਤੇ ਬਾਕੀ ਆਏਂ ਆ ਬਈ ਜਿਹੜਾ ਕੈਨੇਡਾ ਦੇ ਵਿੱਚ ਦੋ ਭਾਸ਼ਾਵਾਂ ਵਾ, ਇੱਕ ਹੈਗੀ ਆ ਇੰਗਲਿਸ਼ ਭਾਸ਼ਾ ਵਾ ਤੇ ਇੱਕ ਹੈਗੀ ਆ ਫਰੈਂਚ ਭਾਸ਼ਾ ਵਾ, ਤੇ ਵੀ ਦੋ ਅਫੀਸ਼ੀਅਲ ਭਾਸ਼ਾਵਾਂ ਵਾ ਕੈਨੇਡਾ ਦੀਆਂ। ਤੇ ਬਾਕੀ ਜਿਹੜੇ ਹੋਰ ਲੋਕ ਆ ਕੇ ਰਹਿੰਦੇ ਆ ਬਈ ਜਿਹੜੇ ਇਮੀਗ੍ਰੈਂਟ ਬਾਹਰੋਂ ਆਉਂਦੇ ਆ, ਤੇ ਉਹਨਾਂ ਦੀ ਜਿਵੇਂ ਕਿ ਅਲੱਗ ਭਾਸ਼ਾ ਵਾ। ਤੇ 1982 ਦੇ ਵਿੱਚ ਕੈਨੇਡਾ ਦਾ ਕਾਨੂੰਨ ਬਣਨ ਤੋਂ ਬਾਅਦ ਤੇ ਬਈ 1 ਜੁਲਾਈ ਨੂੰ ਆ ਜਿਹੜਾ ਕਿ ਕੈਨੇਡਾ ਡੇ ਆ ਮਨਾਇਆ ਜਾਂਦਾ ਵਾ, ਤੇ 1 ਜੁਲਾਈ ਨੂੰ ਕੈਨੇਡਾ ਦੇ ਵਿੱਚ ਜਿਵੇਂ ਕਿ ਛੁੱਟੀ ਹੁੰਦੀ ਆ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਆਈਂ ਫੇਰ ਕਿਸੇ ਨਵੇਂ ਵਿਸ਼ੇ ਤੇ ਮਿਲਾਂਗੇ। ਧੰਨਵਾਦ।